ਰਣ ਘਾਏ ਘਾਏ ਵੀਰ, ਸੂਰਮੇ ਰਣ ਭੂਮੀ ਵਿੱਚ ਜ਼ਖਮ ਖਾ ਰਹੇ ਹਨ। ਸਭ ਸਰੋਣ ਭੀਗੇ ਚੀਰ, ਸਾਰੇ ਕੱਪੜੇ ਲਹੂ ਨਾਲ ਭਿੱਜ ਗਏ ਹਨ। ਇੱਕ ਬੀਰ ਭਾਜ ਚਲੰਤ, ਇੱਕ ਸੂਰਮੇ ਰਣ ਵਿੱਚੋਂ ਭੱਜੇ ਜਾਂਦੇ ਹਨ। ਇੱਕ ਆਨ ਯੁੱਧ ਜੁਟੰਤ, ਅਤੇ ਇੱਕ ਆ ਕੇ ਯੁੱਧ ਵਿੱਚ ਜੁਟ ਰਹੇ ਹਨ। ਇੱਕ ਐਂਚ ਐਂਚ ਕਮਾਨ, ਇੱਕ ਕਮਾਨਾਂ ਨੂੰ ਖਿੱਚ ਖਿੱਚ ਕੇ ਤੱਕ ਵੀਰ ਮਾਰਤ ਬਾਣ, ਅਤੇ ਸੂਰਮਿਆਂ ਨੂੰ ਤੱਕ ਤੱਕ ਕੇ ਬਾਣ ਮਾਰਦੇ ਹਨ। ਇੱਕ ਭਾਜ ਭਾਜ ਮਰੰਤ, ਇੱਕ ਭੱਜਦੇ ਭੱਜਦੇ ਮਰ ਰਹੇ ਹਨ। ਨਹੀਂ ਸਵਰਗ ਤੌਨ ਬਸੰਤ, ਉਹ ਸਵਰਗ ਵਿੱਚ ਨਹੀਂ ਵਸ ਸਕਦੇ। ਗਜ ਰਾਜ ਬਾਜ ਅਨੇਕ, ਹਾਥੀ ਘੋੜੇ ਅਨੇਕਾਂ ਮਰ ਗਏ। ਜੂਝੇ ਨਾ ਬਾਚਾ ਏਕ, ਇੱਕ ਵੀ ਜਿਉਂਦਾ ਨਹੀਂ ਬਚਿਆ। ਤਬ ਆਨ ਲੰਕਾ ਨਾਥ, ਤਦ ਫਿਰ ਲੰਕਾ ਦੇ ਰਾਜੇ ਵਿਭੀਸ਼ਣ ਨੇ ਆ ਕੇ ਜੂਝਿਓ ਸਿਸਨ ਕੇ ਸਾਥ, ਬਾਲਕਾਂ ਨਾਲ ਯੁੱਧ ਕੀਤਾ। ਬੋਹੜਾ ਛੰਦ। ਲੰਕੇਸ਼ ਕੇ ਉਰ ਮੋ ਤੱਕ ਬਾਣ, ਸ਼੍ਰੀ ਰਾਮ ਦੇ ਪੁੱਤਰ ਲਵ ਨੇ ਵਿਭੀਸ਼ਣ ਦੇ ਸੀਨੇ ਵਿੱਚ ਤੱਕ ਕੇ ਮਾਰਿਓ ਰਾਮ ਸਿਸਤ ਜੇ ਕਾਨ, ਅਤੇ ਸੰਕੋਚ ਛੱਡ ਕੇ ਤੀਰ ਮਾਰਿਆ। ਤਬ ਗਿਰਿਓ ਦਾਨਵ ਸੋ ਭੂਮ ਮੱਧ, ਤਾਂ ਵਿਭੀਸ਼ਣ ਧਰਤੀ ਉੱਤੇ ਡਿੱਗ ਪਿਆ। ਤੇਹ ਬੇਸੁੱਧ ਜਾਨ ਨਹੀਂ ਕੀਓ ਬਧ, ਪਰ ਬੇਸੁੱਧ ਜਾਣ ਕੇ ਲਵ ਨੇ ਉਸ ਨੂੰ ਜਾਨੋਂ ਨਹੀਂ ਮਾਰਿਆ। ਤਬ ਰੁਕਿਓ ਤਾਸ ਸੁਗਰੀਵ ਆਨ, ਤਦੋਂ ਸੁਗਰੀਵ ਆ ਕੇ ਉਸ ਨਾਲ ਅੜ ਖੜੋਤਾ ਅਤੇ ਕਹਿਣ ਲੱਗਾ, ਕਹਾਂ ਜਾਤ ਬਾਲ ਨਹੀਂ ਪੈਸ ਜਾਨ, ਹੇ ਬਾਲਕ ਕਿੱਥੇ ਜਾਂਦਾ ਹੈ, ਜਾ ਨਹੀਂ ਪਾਏਗਾ। ਤਬ ਹਨਿਓ ਬਾਨ ਤੇਹ ਭਾਲ ਤੱਕ, ਤਦੋਂ ਲਵ ਨੇ ਉਸ ਦਾ ਮੱਥਾ ਵੇਖ ਕੇ ਬਾਣ ਮਾਰਿਆ। ਤੇਹ ਲੱਗਿਓ ਭਾਲ ਮੋ ਰਹਿਓ ਚੱਕ, ਜੋ ਉਸ ਦੇ ਮੱਥੇ ਵਿੱਚ ਲੱਗਾ ਅਤੇ ਉਹ ਹੱਕਾ ਬੱਕਾ ਰਹਿ ਗਿਆ। ਚੱਪ ਚੱਲੀ ਸੈਣ ਕਪਣੀ ਸੋ ਕ੍ਰੁੱਧ, ਬੰਦਰਾਂ ਦੀ ਸੈਨਾ ਕ੍ਰੋਧਵਾਨ ਹੋ ਕੇ ਉਸੇ ਵੇਲੇ ਚਿੜ ਕੇ ਚੱਲ ਪਈ। ਨਲ ਨੀਲ ਹਨੂ ਅੰਗਦ ਸੋ ਜੁੱਧ, ਜਿਸ ਵਿੱਚ ਨਲ ਨੀਲ ਹਨੂਮਾਨ ਅਤੇ ਅੰਗਦ ਆਦਿ ਯੋਧੇ ਸਨ। ਤਬ ਤੀਨ ਤੀਨ ਲੈ ਬਾਲ ਬਾਨ, ਉਸੇ ਵੇਲੇ ਬਾਲਕਾਂ ਨੇ ਤਿੰਨ ਤਿੰਨ ਤੀਰ ਲੈ ਕੇ ਕ੍ਰੋਧ ਨਾਲ ਤੇਹ ਹਨੋ ਭਾਲ ਮੋ ਰੋਸ ਠਾਨ, ਉਹਨਾਂ ਦੇ ਮੱਥੇ ਵਿੱਚ ਮਾਰ ਦਿੱਤੇ। ਜੋ ਗਏ ਸੂਰ ਸੋ ਰਹੇ ਖੇਤ, ਜੋ ਸੂਰਮੇ ਗਏ ਉਹ ਰਣਭੂਮੀ ਵਿੱਚ ਹੀ ਰਹੇ। ਜੋ ਬਚੇ ਭਾਜ ਤੇ ਹੋਏ ਅਚੇਤ। ਜੋ ਭੱਜ ਗਏ ਜਾਂ ਬੇਹੋਸ਼ ਹੋ ਗਏ ਉਹੀ ਬਚੇ। ਤਬ ਤੱਕ ਤੱਕ ਸਿਸ ਕਸ ਬਾਣ। ਤਦ ਤੱਕ ਤੱਕ ਕੇ ਬਾਲਕਾਂ ਨੇ ਕੱਸ ਕੱਸ ਕੇ ਤੀਰ ਚਲਾਏ। ਦਲ ਹਤਿਓ ਰਾਘਵੀ ਧਜ ਕਾਣ। ਅਤੇ ਨਿਸੰਗ ਹੋ ਕੇ ਸ਼੍ਰੀ ਰਾਮ ਦੀ ਸੈਨਾ ਮਾਰ ਦਿੱਤੀ। ਅਨੂਪ ਨਰਾਜ ਛੰਦ। ਸੋ ਕੋਪ ਦੇਖ ਕੈ ਬਲੰ ਸੋ ਕ੍ਰੁੱਧ ਰਾਘਵੀ ਸਿਸੰ। ਬਲਵਾਨਾਂ ਦਾ ਕ੍ਰੋਧ ਦੇਖ ਕੇ ਸ਼੍ਰੀ ਰਾਮ ਦੇ ਪੁੱਤਰ ਕ੍ਰੋਧਵਾਨ ਹੁੰਦੇ ਹਨ। ਬਚਿੱਤਰ ਚਿੱਤਰਤ ਸਰੰ ਬਬਰਖ ਬਰਖਣੋ ਰਣੰ। ਵਿਚਿੱਤਰ ਚਿੱਤਰਕਾਰੀ ਵਾਲੇ ਤੀਰਾਂ ਦੀ ਰਣ ਵਿੱਚ ਭਾਰੀ ਵਰਖਾ ਕਰਦੇ ਹਨ। ਭਭੱਜ ਆਸੁਰੀ ਸੁਤੰ ਉਠੰਤ ਭੇਕਰੀ ਤੁਰੰ। ਰਾਖਸ਼ਾਂ ਦੇ ਪੁੱਤਰ ਭਵੀਸ਼ਣ ਆਦਿ ਭੱਜ ਰਹੇ ਹਨ ਅਤੇ ਭਿਆਨਕ ਧੁਨ ਹੋ ਰਹੀ ਹੈ। ਭਰਮੰਤ ਕੁੰਡਲੀ ਕ੍ਰਿਤੰ ਪਪੀੜ ਦਾਰੰ ਸਰੰ। ਦੋਵੇਂ ਬਾਲਕ ਗੋਲ ਘੇਰੇ ਵਿੱਚ ਫਿਰਦੇ ਹਨ ਅਤੇ ਤੀਰਾਂ ਨਾਲ ਸਖਤ ਪੀੜਾਂ ਉੱਠਦੀਆਂ ਹਨ। ਘੁਮੰਤ ਘਾਇਲੋ ਘਨੰ ਤਤਛ ਬਾਣਣੋ ਬਰੰ। ਬਹੁਤੇ ਫੱਟੜ ਘੁੰਮਦੇ ਫਿਰਦੇ ਹਨ ਅਤੇ ਤਿੱਖੇ ਤੀਰਾਂ ਨਾਲ ਵਿੰਨੇ ਜਾਂਦੇ ਹਨ। ਭਭੱਜ ਕਾਤਰੋ ਕਿਤੰ ਗਜੰਤ ਯੋਧਣੋ ਜੁਦੰ। ਕਿਤਨੇ ਕਾਇਰ ਭੱਜ ਗਏ ਹਨ ਅਤੇ ਯੋਧੇ ਰਣ ਵਿੱਚ ਗੱਜਦੇ ਹਨ। ਚਲੰਤ ਤੀਛਨੋ ਅਸੰ ਖਿਮੰਤ ਧਾਰ ਉਜਲੰ। ਤਿੱਖੀਆਂ ਤਲਵਾਰਾਂ ਚੱਲਦੀਆਂ ਹਨ ਅਤੇ ਚਿੱਟੀਆਂ ਧਾਰਾਂ ਚਮਕਦੀਆਂ ਹਨ। ਪਪਾਤ ਅੰਗਦ ਕੇਸਰੀ ਹਨੁਵਾ ਸੁਗਰੀਵੰ ਬਲੰ। ਅੰਗਦ ਕੇਸਰੀ ਹਨੂਮਾਨ ਸੁਗਰੀਵ ਆਦਿ ਬਹਾਦਰ ਡਿੱਗ ਪਏ ਹਨ। ਗਿਰੰਤ ਆਮੁਰੰ ਅਰਣੰ ਪਭਰਨ ਆਸੁਰੀ ਸਿਸੰ। ਇਸ ਤਰ੍ਹਾਂ ਸੂਰਮੇ ਡਿੱਗੇ ਪਏ ਹਨ, ਮਾਨੋ ਹਵਾ ਦੇ ਜ਼ੋਰ ਨਾਲ ਬ੍ਰਿਛ ਧਰਤੀ ਉੱਤੇ ਡਿੱਗੇ ਪਏ ਹਨ। ਤਜੰਤ ਸੁਆਮਣੋ ਘਰੰ ਭਜੰਤ ਪ੍ਰਾਨ ਲੇ ਪਟੰ। ਧੂੜੀ ਨਾਲ ਬਹੁਤ ਭਰੇ ਹੋਏ ਹਨ ਅਤੇ ਮੂੰਹਾਂ ਤੋਂ ਲਹੂ ਦੀਆਂ ਉਲਟੀਆਂ ਕਰ ਰਹੇ ਹਨ। ਉਠੰਤ ਅੰਧ ਧੁੰਦਣੋ ਕਬੰਧ ਬਦੰਤ ਘਟੰ। ਆਕਾਸ਼ ਵਿੱਚ ਚੁੜੇਲਾਂ ਚੀਖਦੀਆਂ ਹਨ ਅਤੇ ਧਰਤੀ ਉੱਤੇ ਗਿੱਦੜੀਆਂ ਫਿਰਦੀਆਂ ਹਨ। ਲਗੰਤ ਬਾਵਨੋ ਬਰੰ ਗਿਰੰਤ ਭੂਮ ਅਹਿ ਵਯੰ। ਭੂਤ ਅਤੇ ਪ੍ਰੇਤ ਬੋਲ ਰਹੇ ਹਨ ਅਤੇ ਡਾਕਣੀਆਂ ਡਕਾਰਦੀਆਂ ਫਿਰਦੀਆਂ ਹਨ। ਪਪਾਤ ਬਿਛਰਣੰ ਧਰੰ ਬਬੇਗ ਮਾਰ ਤੁਜਣੰ। ਮੁਖੀ ਯੋਧੇ ਧਰਤੀ ਉੱਤੇ ਪਰਬਤਾਂ ਵਾਂਗ ਧੜਾ ਧੜ ਡਿੱਗਦੇ ਹਨ।
ਭਰੰਤ ਧੂਰ ਪੂਰਣੰ ਬਮੰਤ ਸ਼ਰੋਣਤੰ ਮੁਖੰ। ਉਹਨਾਂ ਦੇ ਸਰੀਰ ਲਹੂ ਨਾਲ ਗੜੱਚ ਹਨ ਅਤੇ ਰਣ ਵਿੱਚ ਡਰਾਉਣੀ ਆਵਾਜ਼ ਹੋ ਰਹੀ ਹੈ। ਚਿਕਾਰ ਚਾਵੜੀ ਨਭੰ ਵਿਕੰਤ ਫਿੰਕਰੀ ਫਿਰੰ। ਨਫੀਰੀਆਂ ਦੇ ਵੱਜਣ ਦੀ ਡਰਾਉਣੀ ਆਵਾਜ਼ ਲਗਾਤਾਰ ਹੋ ਰਹੀ ਹੈ। ਭਕਾਰ ਭੂਤ ਪ੍ਰੇਤਨੰ ਡਿਕਾਰ ਡਾਕਣੀ ਡੁਲੰ। ਚਿੱਟੇ ਬਾਣ ਵਰਦੇ ਹਨ ਅਤੇ ਫੱਟੜ ਯੋਧੇ ਫਿਰ ਰਹੇ ਹਨ। ਗਿਰੈ ਧਰੰ ਧੁਰੰ ਧਰੰ ਧਰਾ ਧਰੰ ਧਰੰ ਜੀਵੰ। ਭਰਤ ਨੂੰ ਰਣ ਵਿੱਚ ਵੇਖ ਕੇ ਸੂਰਮੇ ਭੈਮਾਨ ਹੋ ਕੇ ਭੱਜੀ ਜਾਂਦੇ ਹਨ। ਭਭੱਜ ਸ਼ਰੋਣਤੰ ਤਨੈ ਉਠੰਤ ਭੈ ਕਰੀ ਤੁਨੰ। ਕ੍ਰੋਧੀ ਸੂਰਮੇ ਚਪੀ ਚਿੜ ਕੇ ਚੱਲਦੇ ਹਨ ਅਤੇ ਤਿੱਖੇ ਤੀਰਾਂ ਦੀ ਵਰਖਾ ਕਰਦੇ ਹਨ। ਉਠੰਤ ਗਦ ਸਦਣੰ ਨਨਦ ਨਫੀਰੰ ਰਣੰ। ਬਾਲਕ ਲਵ ਅਤੇ ਕੁਸ਼ ਕ੍ਰੋਧ ਨਾਲ ਸੂਰਮਿਆਂ ਦੇ ਮੱਥੇ ਵਿੱਚ ਬਾਣ ਮਾਰਦੇ ਹਨ। ਬਬਰਖ ਸਾਇਕੰ ਸਿਤੰ ਘੁਮੰਤ ਜੋਧਨੋ ਬਰਣੰ। ਹੱਠ ਵਾਲਾ ਯੋਧਾ ਭਰਤ ਧਰਤੀ ਉੱਤੇ ਬੇਸੁੱਧ ਮਮੋਹ ਹੋ ਕੇ ਡਿੱਗ ਪਿਆ ਹੈ। ਭਜੰਤ ਭੈ ਧਰੰ ਭਟੰ ਬਿਲੋਕ ਭਰਥਣੋ ਰਣੰ। ਭਰਤ ਦੇ ਯੁੱਧ ਨੂੰ ਵੇਖ ਕੇ ਬਹੁਤ ਸਾਰੇ ਯੋਧੇ ਡਰ ਕੇ ਭੱਜਣ ਲੱਗੇ। ਇਸ ਪਾਸੇ ਬਹੁਤ ਗੁੱਸੇ ਵਿੱਚ ਭਰਤ ਨੇ ਤੀਰ ਵਰਾਉਣੇ ਸ਼ੁਰੂ ਕਰ ਦਿੱਤੇ। ਚੱਲਿਓ ਚੁਰਾਏ ਕੈ ਚਪੀ ਬਬਰਖ ਸਾਇਕੋ ਸਿਤੰ। ਅਤੇ ਤੀਰਾਂ ਦੀ ਵਰਖਾ ਕਰਨ ਵਾਲੇ ਅਤੇ ਜ਼ਖਮਾਂ ਨਾਲ ਪੀੜਤ ਯੋਧਿਆਂ ਦੇ ਝੁੰਡ ਭਟਕਣ ਲੱਗੇ। ਸੋ ਕ੍ਰੋਧ ਸਾਇਕੰ ਸਿਸੰ ਬਬੱਧ ਪਾਲਣੋ ਪਟੰ। ਸੂਰਮੇ ਡਰ ਕੇ ਭੱਜ ਗਏ ਹਨ ਅਤੇ ਭਰਤ ਨੂੰ ਧਰਤੀ ਉੱਤੇ ਹੀ ਛੱਡ ਗਏ ਹਨ। ਪਪਾਤ ਪ੍ਰਿਥਵੀਅੰਗ ਹਠੀ ਮਮੋਹ ਆਸਰ ਮੰਗਤੰ। ਹੋਰ ਕਈ ਲੋਕਾਂ ਉੱਤੇ ਡਿੱਗਦੇ ਢਹਿੰਦੇ ਉੱਠ ਕੇ ਸ਼੍ਰੀ ਰਾਮ ਕੋਲ ਜਾ ਕੇ ਰੋਂਦੇ ਹਨ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰੇ ਭਰਤ ਬੱਧੈ ਧਿਆਏ ਸਮਾਪਤੰ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਭਰਤ ਬੱਧੈ ਧਿਆਏ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।